ਇੱਕ ਵਾਰ ਨਾ ਕਹਿੰਦੇ ਇੱਕ ਮਹਾਪੁਰਸ਼ਾਂ ਨੂੰ ਇੱਕ ਮਹਾਮਾਰੀ ਨੇ ਪਹਿਲੇ ਹੀ ਆ ਕੇ ਦੱਸ ਦਿੱਤਾ ਵੀ ਬਾਬਾ ਜੀ ਮੈਂ ਆਵਾਂਗੀ ਤੇ ਪੰਜ ਹਜ਼ਾਰ ਬੰਦੇ ਮੈਂ ਲੈ ਕੇ ਜਾਵਾਂਗੀ। ਮਹਾਮਾਰੀ ਆਈ, ਜਿਵੇਂ ਹੁਣ ਆਈ ਨਾ ਕਰੋਨਾ ਦੀ। ਮਹਾਂਪੁਰਸ਼ ਬੜੇ ਬੰਦਗੀ ਵਾਲੇ ਸੀ, ਕਮਾਈ ਵਾਲੇ ਸੀ। ਕਹਿੰਦੇ ਵੀ ਦੇਖ, ਤੇਰੀ ਆਪਣੀ ਡਿਊਟੀ ਹੈ ਤੇ ਸਾਡੀ ਆਪਣੀ ਡਿਊਟੀ ਹੈ, ਤੂੰ ਆਪਣਾ ਕੰਮ ਕਰਨਾ ਆ, ਕਿਉਂਕਿ ਸਾਧ ਸੰਗਤ ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ।
ਆਪਣੀ ਡਿਊਟੀ ਹੈ। ਜੋਰ ਨਾ ਮੰਗਣ ਦੇ ਨਾ ਜੋਰ, ਮਰਨ ਨਾ ਜੋਰ।
ਨਾ ਕੋਈ ਜ਼ੋਰ ਨਾਲ ਜੀ ਸਕਦਾ ਤੇ ਨਾ ਕੋਈ ਜ਼ੋਰ ਨਾਲ ਮਰ ਸਕਦਾ। ਲੱਖਾਂ ਲੋਕ ਨਹਿਰਾਂ 'ਚ ਛਾਲ ਮਾਰ ਦਿੰਦੇ ਫਿਰ ਵੀ ਬਚ ਜਾਂਦੇ ਨੇ, ਦਵਾਈਆਂ ਖਾ ਲੈਂਦੇ ਫਿਰ ਵੀ ਬਚ ਜਾਂਦੇ, ਕਈ ਚੰਗੇ ਭਲੇ ਹੁੰਦੇ ਤੁਰਦੇ ਫਿਰਦੇ ਪਤਾ ਹੀ ਨਹੀਂ ਲੱਗਦਾ। ਮਹਾਂਪੁਰਸ਼ਾਂ ਨੇ ਕਿਹਾ ਮਹਾਮਾਰੀ ਨੂੰ ਧਿਆਨ ਦੇਣਾ, ਕਹਿੰਦੇ ਤੇਰੀ ਆਪਣੀ ਡਿਊਟੀ ਹੈ ਤੇ ਸਾਡੀ, ਅਸੀਂ ਪਰਮੇਸ਼ਰ ਦੇ ਕੰਮ ਵਿੱਚ ਵਿਘਨ ਨਹੀਂ ਪਾਉਂਦੇ।
ਆਪਣੀ ਡਿਊਟੀ ਹੈ।
ਕਹਿੰਦੇ ਮਹਾਮਾਰੀ ਆਈ ਤੇ ਸਾਧ ਸੰਗਤ ਬੜੀ ਹਾਹਾਕਾਰ ਮਚੀ, ਤੇ ਜਦੋਂ ਜਾਣ ਲੱਗੀ ਨਾ ਮਹਾਮਾਰੀ, ਇਹ ਤੁਹਾਡੇ ਸੁਣਨ ਵਾਲੀ ਗੱਲ ਹੈ ਜਿਹੜੇ ਮਨ ਸੁੱਟ ਕੇ ਬੈਠੇ ਨੇ, ਡੀਮੋਰਲਾਈਜ਼ ਹੋਏ। ਕਹਿੰਦੇ ਜਦੋਂ ਮਹਾਮਾਰੀ ਜਾਣ ਲੱਗੀ ਤੇ ਮਹਾਂਪੁਰਸ਼ਾਂ ਨੂੰ ਕਹਿੰਦੀ ਜੀ ਮੇਰਾ ਟਾਈਮ ਹੋ ਗਿਆ ਪੂਰਾ ਤੇ ਮੈਂ ਹੁਣ ਚੱਲੀ ਆ। ਮਹਾਂਪੁਰਸ਼ ਹੱਸ ਪਏ, ਮੁਸਕਰਾ ਪਏ, ਕਹਿੰਦੇ ਗੱਲ ਤੇ ਠੀਕ ਹੈ, ਤੂੰ ਜਾਣਾ ਆ, ਪਰ ਇੱਕ ਗੱਲ ਦਾ ਜਵਾਬ ਦੇ, ਤੂੰ ਨਿਆਂ ਨਹੀਂ ਕੀਤਾ, ਤੂੰ ਨਿਆਂ ਨਹੀਂ ਕੀਤਾ। ਉਹ ਕਹਿੰਦੇ ਕਿਹੜਾ ਨਿਆਂ ਨਹੀਂ ਕੀਤਾ ਬਾਬਾ ਜੀ ਦੱਸੋ? ਮੈਂ ਆਪਣੀ ਜੋ ਤੁਹਾਨੂੰ ਕਮਿਟਮੈਂਟ ਕੀਤੀ ਸੀ ਵੀ ਮੈਂ ਉਹ ਪੂਰੀ ਕਰਕੇ ਜਾ ਰਹੀ ਹਾਂ।
ਜਾ ਰਹੀ ਹਾਂ।
ਮਹਾਂਪੁਰਸ਼ ਕਹਿੰਦੇ ਕਿੰਨੇ ਕਿਹਾ ਸੀ ਮਾਰਨ ਨੂੰ? ਕਹਿੰਦੇ ਪੰਜ ਹਜ਼ਾਰ। ਕਹਿੰਦੇ ਕਿੰਨੇ ਮਾਰਤੇ? ਕਹਿੰਦੇ ਦਸ ਹਜ਼ਾਰ। ਸਾਧ ਸੰਗਤ ਕਹਿੰਦੇ ਇਹ ਕੋਈ ਨਿਆਂ ਆ? ਕਹਿਣਾ ਕੁਛ ਤੇ ਕਰਨਾ
ਕੁਛ।
ਕੁਛ।
ਕੁਛ। ਅੱਗੋਂ ਮਹਾਮਾਰੀ ਨੇ ਕਿਹਾ, ਕਹਿੰਦੀ ਬਾਬਾ ਜੀ ਮਾਰੇ ਤੇ ਮੈਂ ਪੰਜ ਹਜ਼ਾਰ ਹੀ ਆ, ਬਾਕੀ ਦੁਨੀਆ ਵਹਿਮ ਨਾਲ ਹੀ ਮਰ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਮਾਰੇ ਮੈਂ ਪੰਜ ਹਜ਼ਾਰ ਹੀ ਹੈ, ਬਾਕੀ ਦੁਨੀਆ
ਵਹਿਮ ਨਾਲ।
ਵਹਿਮ ਨਾ ਮਰ ਗਈ।
ਵਹਿਮ ਨਾਲ ਮਰ ਗਈ। ਇਹ ਹਾਲਾਤ ਅੱਜ ਹੋਈ ਪਈ ਹੈ। ਜਿਨ੍ਹਾਂ ਨੂੰ ਬਿਮਾਰੀ, ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਦਾ ਤਾਂ ਟਾਈਮ ਪਰਮੇਸ਼ਰ ਨੇ ਵੈਸੇ ਵੀ ਲਿਖਿਆ ਹੋਇਆ, ਜ਼ੋਰ ਨਾਲ ਜੀਵਨ,
ਮਰਨ
ਮਰਨ ਨਾ
ਤੇ ਜਿਹੜੇ
ਨਾ ਜੋਰ।
ਜੋਰ।
ਬਾਕੀ ਦੇ ਉਹਨਾਂ ਨੂੰ ਦੇਖ ਦੇਖ ਕੇ ਟੈਨਸ਼ਨਾਂ ਵਿੱਚ ਜਾਈ ਜਾਂਦੇ ਨੇ। ਇਹ ਹਾਲਾਤ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਿਨ੍ਹਾਂ ਨੇ ਗੁਰੂ ਨਾਨਕ ਤੇ ਸਿਦਕ ਰੱਖਿਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿਦਕ ਰੱਖਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿਦਕ ਰੱਖਿਆ, ਉਹਨਾਂ ਨੂੰ ਕੋਈ ਮਾਰ ਨਹੀਂ ਸਕਿਆ।